ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਹੋਵੋਗੇ, ਅਸੀਂ ਵਧੀਆ ਜੀ, ਠੀਕ ਠਾਕ। ਕੱਲ ਅਸੀਂ ਵੀਡੀਓ ਨਹੀਂ ਪਾਈ ਇਸ ਕਰਕੇ, ਕੱਲ ਮੇਰਾ ਵੀਰਾ ਆਇਆ ਸੀ ਦਿਵਾਲੀ ਦਾ ਸੰਧਾਰਾ ਦੇਣ ਤੇ ਰਹਿ ਕੇ ਵੀ ਗਿਆ ਆਪਣੇ ਕੋਲ, ਇੱਕ ਦਿਨ ਰਹਿ ਕੇ ਗਿਆ, ਦੂਸਰੇ ਦਿਨ ਚਲਾ ਚਲਾ ਗਿਆ ਸੀ ਸ਼ਾਮ ਨੂੰ। ਤੇ ਇਸ ਕਰਕੇ ਕੰਮਕਾਰ ਹੋ ਜਾਂਦੇ ਆ ਜ਼ਿਆਦਾ, ਜਦੋਂ ਇੱਕ ਕੋਈ ਵੀ ਰਿਸ਼ਤੇਦਾਰ ਆ ਜੇ ਫਿਰ ਬਿਜ਼ੀ ਹੋ ਜਾਈਦਾ, ਸਾਰਿਆਂ ਨੂੰ ਪਤਾ ਹੀ ਹੈ ਭੈਣ ਭਰਾਵਾਂ ਨੂੰ। ਤੇ ਇਸ ਕਰਕੇ ਵੀਡੀਓ ਕੱਲ੍ਹ ਨਹੀਂ ਆਈ ਗਈ, ਪਾਈ ਨਹੀਂ ਗਈ। ਤੇ ਉਹ ਵੀਡੀਓ ਨੂੰ ਅਸੀਂ ਅੱਜ ਪਾਵਾਂਗੇ। ਅੱਜ ਦਿਨ ਬੁੱਧਵਾਰ ਦਾ ਇਹ ਅੱਜ ਵੀਡੀਓ ਬਣੀ ਆ, ਉਹ ਵੀਡੀਓ ਵੀ ਵੀਰ ਦੀ ਅਸੀਂ ਬਣਾਈ ਸੀਗੀ। ਵੀਰ ਜੀ ਜਦੋਂ ਆਏ, ਉਹ ਵੀ ਅਸੀਂ ਅੱਜ ਵਿੱਚ ਐਡ ਕਰਕੇ ਲਾਵਾਂਗੇ। ਸਾਰੇ ਜਾਣੇ ਜ਼ਰੂਰ ਦੇਖਿਓ, ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਮੇ ਮੇਰੇ ਵੀਰ ਜੀ ਦੇਖਿਓ ਸਾਰੇ ਜਾਣੇ, ਕਮੈਂਟ ਕਰਕੇ ਦੱਸਿਓ। ਤੇ ਉਹ ਵੀਡੀਓ ਅਸੀਂ ਕੱਲ੍ਹ ਇਸ ਕਰਕੇ ਨਹੀਂ ਪਾ ਸਕੇ ਕਿ ਬਿਜੀ ਹੋ ਜਾਈਦਾ ਨਾ ਜ਼ਿਆਦਾ, ਕੰਮ ਕਾਰ ਵੱਧ ਜਾਂਦਾ ਵਾ, ਇਸ ਕਰਕੇ।
ਆਜੋ ਮਾਮਾ ਜੀ, ਉਤਰੋ।
ਹਾਂਜੀ, ਠੀਕ ਹੈ ਜੀ। ਹੋਰ ਪੁੱਤ, ਠੀਕ ਆ?
ਕਰ ਲਾ ਗੱਲ ਮਾਮੇ ਨਾਲ ਵੀ ਹੁਣ ਰੋਕ ਬਲੌਕ
ਆ ਬਣਾ ਲੈ।
ਅੰਦਰ ਤੱਕ ਬਣਾਉਣਾ।
ਹੂੰ।
ਓਏ ਬੈਠੋ ਮਾਮਾ।
ਬੈਠੋ।
ਠੀਕ ਸੀ ਸਾਰੇ ਜਾਣੇ ਵੀਰੇ?
ਹਾਂ, ਸਾਰੇ ਠੀਕ ਸੀ। ਹੋਰ?
ਠੀਕ ਹੈ ਵੀਰੇ।
ਹਾਂ।
ਖੜ ਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵਧੀਆ ਠੀਕ ਠਾਕ। ਅੱਜ ਆਏ ਮੇਰੇ ਵੀਰ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੈਂ ਕਿਹਾ ਵੀ ਹੁਣ ਆਪਾਂ ਵਿਹਲੇ ਆ, ਜਿਹੜਾ ਕੱਲ੍ਹ ਦਾ ਕੰਮ ਉਹ ਅੱਜ ਹੀ ਨਿਬੇੜ ਦਿਓ।
ਆਹ ਵਧੀਆ ਰਹਿ ਜੂਗਾ, ਨਾਲੇ ਸੌਖਾ ਹੋ ਜੂਗਾ ਕੰਮ। ਤੜਕੇ ਫਿਰ ਸਰੀਰ ਜਿਹਾ ਉੱਠਣ ਨੂੰ, ਹੁਣ ਰਾਤ ਜੀ ਆ ਗਈ, ਚਿੱਤ ਨਹੀਂ ਕਰਦਾ ਉੱਠਣ ਨੂੰ। ਇਸ ਕਰਕੇ ਵੀ ਜਿਹੜਾ ਕੱਲ੍ਹ ਦਾ ਕੰਮ ਆ ਹੁਣ ਹੀ ਨਿਬੜਿਆ ਜਾਵੇ। ਤਾਂ ਕਰਕੇ ਦੋ ਦੋ ਕੰਮ ਆਪਾਂ ਚਲਾ ਲਓ, ਨਾਲ ਦੋ ਦੋ ਕੰਮ ਤੇ ਨਾਲ ਕੱਪੜਿਆਂ ਦਾ ਚਲਾ ਲਓ। ਐਂ ਵਧੀਆ ਜਿਹੜਾ ਕੰਮ ਆਪਾਂ ਕੱਲ੍ਹ ਤੇ ਛੱਡ ਦਿੰਦੇ, ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ। ਦੋ ਮਿੰਟ ਬੰਦ। ਲਓ ਜੀ, ਆਪਾਂ ਕਿਹਾ ਵੀ ਕੰਮ ਨਾਲ ਆਹ ਨਿਬੇੜ ਦਈਏ। ਹੁਣ ਉਹ ਕੱਪੜਿਆਂ ਵਾਲੀ ਮਸ਼ੀਨ ਖੜ੍ਹ ਗਈ, ਉਹਦੇ ਲਈ ਚੱਲੀ। ਆ ਜਾ ਵੀ, ਜਿਹੜਾ ਕੱਪੜੇ ਪਾਉਣੇ, ਤੂੰ ਕੀ ਕਰਦੀ ਐ? ਅੱਛਾ, ਤੇ ਬਾਲ ਪਾਣੀ ਕਾ ਚਲਾ ਰਹੀ ਹੈ? ਅਸੀਂ ਫਿਰ ਇੱਧਰ ਕੰਮ ਨਿਬੇੜ ਦਿੰਦੇ ਉਹਨਾਂ ਚਿਰ। ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ। ਮੈਂ ਕੱਪੜੇ ਦੋਹਾਂ ਪੰਜਾਂ ਮਿੰਟਾਂ ਦਾ ਕੰਮ ਨਿਭਾ ਕੇ ਚੱਲ ਗਏ ਭਾਈ।
ਦੋ ਮਿੰਟ।
ਤੇ ਤੇ ਹੁਣ ਇਹ ਪਾਣੀ ਉੱਧਰ ਜਾਊਗਾ, ਇਹਨੂੰ ਚੱਕ ਕੇ ਇਹਦੇ ਸੁੱਟ ਦਿਆਂਗੇ, ਇਹਦੇ ਫੇਰ ਸੁੱਕੇਗਾ ਤਾਂ ਇਹਦੇ ਰੁਕਦੀ ਰੁਕਦੀ ਫਿਰ ਉਹ ਕੰਮ ਨਿਬੜ ਜੂਗਾ। ਮੈਂ ਕਿਹਾ ਨਾਲ ਤਾਂ ਸਫਾਈ ਹੋਈ ਸਾਰੇ ਵਿਹੜੇ ਦੀ, ਨਾਲੇ ਸੋਹਣਾ ਲੱਗਦਾ। ਤੇ ਟਾਇਰ ਥੱਲੇ ਤਾਂ ਨਹੀਂ ਆਇਆ ਪਿਆ ਤੋਂ। ਤੇ ਮੈਂ ਕਿਹਾ ਵੀ ਚੱਲ ਨਾਲ ਹੀ ਇਹ ਕੰਮ ਨਿਬੜ ਜੂਗਾ। ਇਹਦੇ ਵਿੱਚ ਧੋਤਾ ਜਾਊਗਾ। ਚਲੋ ਜੀ, ਹੁਣ ਚੱਲ ਵੜੀ ਇਹ। ਹੁਣ ਸੁਕਾ ਕੇ ਪੰਜਾਂ ਮਿੰਟਾਂ 'ਚ ਪਾ ਦਿਆਂਗੇ, ਨਾਲੇ ਉੱਧਰਲਾ ਕੰਮ ਨਿਬੜ ਜੂ, ਨਾਲੇ ਇੱਧਰਲਾ ਨਿਬੜ ਜੂ।
ਇਹ ਪਹਿਲਾਂ ਵਧੀਆ ਚੱਲਦੀ ਸੀ, ਪਾਣੀ ਵੀ ਮੈਨੂੰ ਸ਼ੱਕ ਕੱਲ੍ਹ ਨੂੰ ਖੋਲ੍ਹ ਕੇ ਨਾ ਵੇਖਦੇ ਆ, ਵੇਖ ਕੇ ਤੇ ਫੇਰ ਵੇਖਦੇ ਆ ਵੀ ਇਹਦਾ ਕੀ ਕਰਨਾ ਪਊ। ਆਪਾਂ ਅਜੇ ਹੁਣ ਇਹਨੂੰ ਪਾਣੀ ਵੀ ਭਰਨਾ ਜੇ ਟੂਟੀ ਲਾਜ਼ਮੀ। ਅੱਜ ਮੈਂ ਵੇਖ ਕੇ ਆਉਣਾ ਪਹਿਲਾਂ, ਫੇਰ ਮੈਂ ਵੇਖਾਂਗੇ, ਜੇ ਟੂਟੀ ਆ ਗਈ ਪਾਣੀ ਭਰ ਲਾਂਗੇ, ਨਹੀਂ ਫਿਰ ਪਾਈਪ ਲਾ ਲਾਂਗੇ। ਪੰਗੇ ਹੀ ਲਈ ਜਾਂਦੀ ਹੈ, ਚੱਜ ਨਾਲ ਬਣਾਉਣੀ ਤਾਂ ਕਰਦੀ ਹੈ। ਹੁਣ ਸਬਜ਼ੀ ਵੀ ਪਾਣੀ ਵੱਲੋਂ ਗਈ ਤੇ ਸਮੱਸਿਆ ਬਹੁਤ ਆਈ ਖੜੀ ਹੈ ਪਾਣੀ ਦੀ, ਵਾਟਰ ਬਾਕਸ ਖਰਾਬ ਹੋਣੇ ਕਰਕੇ। ਚਲੋ ਵੇਖਦੇ ਨਹੀਂ, ਬੋਰ ਦਾ ਢਾਂਸ ਕਰਦੇ ਆ ਕੋਈ ਤੇ ਭੈਣ ਭਰਾ ਦੀ ਮਿਹਨਤ ਤਰਲਾ ਕਰਾਂਗੇ ਭਾਈ। ਪਰ ਉਹ ਵੈਸੇ ਅੱਜ ਆਂਹਦੇ ਆ ਚੱਲ ਪਊਗੀ, ਕੱਲ੍ਹ ਮੋਟਰ ਖਲਾਈ ਆ, ਮੋਟਰ ਖਲਾਉਣ ਦੇ ਨਾਲ ਹੋ ਸਕਦਾ ਬੋਰ ਚੱਲ ਪਵੇ। ਪਰ ਉਹ ਮਿਸਤਰੀ ਕਹਿ ਰਿਹਾ ਵੀ ਚੱਲਣੀ ਨਹੀਂ, ਥੋੜ੍ਹਾ ਟਾਈਮ ਚੱਲੂ। ਤੇ।